ਪ੍ਰੈਜ਼ੀਡੈਂਟ ਸਾਹਿਬ?
ਬਿਲਕੁਲ, ਦੇਖੋ ਕਿ ਇਸ ਵਾਰ ਗਰਮੀ ਵੀ ਕਾਫੀ ਜ਼ਿਆਦਾ ਪੈ ਰਹੀ ਹੈ, ਤਾਂ ਗਰਮੀ ਕਾਰਨ ਅਸੀਂ ਪਿਛਲੇ ਸਮੇਂ ਤੋਂ ਇਹ ਲਗਾਤਾਰ ਦੇਖ ਰਹੇ ਹਾਂ ਕਿ ਕੈਨੇਡਾ ਦੇ ਵਿੱਚ ਇੱਕ ਵੱਡਾ ਖੇਤਰ ਹੈ ਜਿਹੜਾ ਕਿ ਜੰਗਲੀ ਅੱਗਾਂ ਦੀ ਮਾਰ ਹੇਠਾਂ ਚੱਲ ਰਿਹਾ। ਸੋ ਇਹਦੇ ਵਿੱਚ ਏਅਰ ਕੁਆਲਿਟੀ ਦੀ ਵੀ ਗੱਲ ਕਰੀਏ, ਸੋ ਕੈਨੇਡਾ ਦੇ ਵਿੱਚ ਏਅਰ ਕੁਆਲਿਟੀ ਵੀ ਇਸ ਸਮੇਂ ਕਾਫੀ ਖੇਤਰ ਹੈ ਕੈਨੇਡਾ ਦਾ ਜਿਹਦੇ ਵਿੱਚ ਏਅਰ ਕੁਆਲਿਟੀ ਇਸ ਸਮੇਂ ਕਾਫੀ ਖਰਾਬ ਦੇਖਣ ਨੂੰ ਮਿਲ ਰਹੀ ਹੈ। ਇਹ Toronto ਦੀ ਗੱਲ ਕਰੀਏ, Toronto ਦੇ ਵਿੱਚ ਵੀ ਜੋ ਇਹ ਧੂੰਆਂ ਆ, ਸੋ ਉਹਦੇ ਕਰਕੇ ਇੱਥੇ ਵੀ ਏਅਰ ਕੁਆਲਿਟੀ ਸਾਨੂੰ ਜੋ ਹੈ ਉਹ ਚੰਗੀ ਨਹੀਂ ਮਿਲ ਰਹੀ। ਸੋ ਇਹਦੇ ਵਿੱਚ ਜੋ ਸਪੈਸ਼ਲ ਏਅਰ ਕੁਆਲਿਟੀ ਸਟੇਟਮੈਂਟ ਹੁੰਦੀਆਂ ਨੇ ਇਹ ਵਾਈਲਡ ਫਾਇਰ ਸਮੋਕ ਨੂੰ ਲੈ ਕੇ, ਸੋ ਉਹ ਵੀ ਜਾਰੀ ਰਹਿ ਰਹੀਆਂ ਨੇ। ਇਹਦੇ ਵਿੱਚ ਸੈਂਟਰਲ ਕੈਨੇਡਾ ਦੀ ਗੱਲ ਕਰ ਲਈਏ, ਮੈਨੀਟੋਬਾ ਦੀ ਗੱਲ ਕਰ ਲਈਏ, ਸਸਕੈਚੁਅਨ ਦੀ ਗੱਲ ਕਰ ਲਈਏ, ਸੋ ਇਹਨਾਂ ਦੇ ਵਿੱਚ ਕਾਫੀ ਖੇਤਰ ਨੇ ਜਿੱਥੇ ਜੰਗਲੀ ਅੱਗਾਂ ਦੇ ਕਾਰਨ ਏਅਰ ਕੁਆਲਿਟੀ ਬਹੁਤੀ ਵਧੀਆ ਨਹੀਂ ਹੈ। ਸੋ ਇਹਦੇ ਕਰਕੇ ਏਅਰ ਕੁਆਲਿਟੀ ਦੀਆਂ ਸਟੇਟਮੈਂਟ ਵੀ ਇਹਨਾਂ ਖੇਤਰਾਂ ਵਾਸਤੇ ਦਿੱਤੀਆਂ ਜਾ ਰਹੀਆਂ ਨੇ। ਸੋ ਜਿਵੇਂ ਤੁਸੀਂ ਗੱਲ ਕਰ ਰਹੇ ਸੀ ਅਮਰੀਕਾ ਦੀ, ਸੋ ਅਮਰੀਕਾ ਦੇ ਵਿੱਚ ਵੀ ਪਿਛਲੇ ਸਮੇਂ ਅਸੀਂ ਦੇਖਿਆ ਕਿ ਉੱਥੇ ਦੇ ਕਾਫੀ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਸੋ ਉਹਨਾਂ ਵੱਲੋਂ ਇਸ ਤਰੀਕੇ ਦੀ ਮੰਗ ਕੀਤੀ ਗਈ ਹੈ ਕਿ ਇਹ ਜੰਗਲੀ ਅੱਗਾਂ ਨੂੰ ਇਹ ਕੰਟਰੋਲ ਦੇ ਵਿੱਚ ਕੀਤਾ ਜਾਵੇ। ਤੇ ਕੈਨੇਡਾ ਤੋਂ ਉਹ ਬਹੁਤੇ ਖੁਸ਼ ਨਜ਼ਰ ਨਹੀਂ ਆਏ, ਪਰ ਕਿਉਂਕਿ ਇਹ ਕੁਦਰਤੀ ਆਫਤਾਂ ਨੇ, ਕੈਨੇਡਾ ਇਹ ਬਹੁਤ ਵੱਡਾ ਮੁਲਕ ਹੈ, ਸੋ ਇਹਨੂੰ ਕਾਬੂ ਕਰਨਾ ਵੀ ਬਹੁਤ ਮੁਸ਼ਕਲ ਹੁੰਦਾ। ਸੋ ਇਹਦੇ ਵਿੱਚ ਜੇਕਰ ਅੱਜ ਇਹ ਮਾਰਕ ਕਾਰਨੀ ਸਾਹਿਬ ਉਹਨਾਂ ਦੀ ਗੱਲ ਕਰੀਏ, ਸੋ ਉਹ ਅੱਜ ਇਹ ਉਹਨਾਂ ਦਾ ਜਿਹੜਾ ਸਕੈਜੂਅਲ ਹੈ ਆਟਵਾ ਵਿਖੇ, ਸੋ ਜੋ ਇਨਸੀਡੈਂਟ ਰਿਸਪੌਂਸ ਗਰੁੱਪ ਹੁੰਦਾ ਆ, ਸੋ ਉਹਨਾਂ ਦੇ ਨਾਲ ਉਹਨਾਂ ਨੇ ਵਿਚਾਰ ਵਟਾਂਦਰਾ ਕਰਨਾ ਆ। ਸੋ ਇਹਦੇ ਵਿੱਚ ਜੋ ਇਹ ਮਿਨਿਸਟਰਸ ਨੇ, ਉਹਨਾਂ ਦੇ ਮੰਤਰੀ ਨੇ ਤੇ ਨਾਲ ਜਿਹੜੇ ਸੀਨੀਅਰ ਅਫੀਸ਼ੀਅਲਸ ਹੋਣਗੇ, ਤੇ ਉਹ ਇਹ ਜੋ ਵੀ ਰਿਸਪੌਂਸ ਇਸ ਵਾਈਲਡ ਫਾਇਰ ਨੂੰ ਲੈ ਕੇ ਇਹ ਕੈਨੇਡਾ ਕਰ ਰਿਹਾ ਆ, ਤੇ ਜੋ ਅਸੀਂ ਮਈ ਜੂਨ ਚ ਦੇਖਿਆ ਜਿਸ ਢੰਗ ਦੇ ਨਾਲ ਇਹਨੂੰ ਇਹ ਕੰਟਰੋਲ ਕਰਨ ਦੀਆਂ ਕੋਸ਼ਿਸ਼ਾਂ ਹੋਈਆਂ, ਦੁਬਾਰਾ ਫਿਰ ਇਹੋ ਜਿਹੇ ਕੰਮ ਵਧੇ ਨੇ। ਤੇ ਸ਼ੇਖ ਲੋਕਾਂ ਨੂੰ ਇਹ ਸੁਰੱਖਿਆ ਥਾਵਾਂ ਦੇ ਉੱਪਰ ਕੱਢਿਆ ਸੀਗਾ। ਸੋ ਇਹ ਸਾਰੇ ਮਸਲੇ ਦੇ ਉੱਪਰ ਅੱਜ ਮਾਰਕ ਕਾਰਨੀ ਸਾਹਿਬ ਵਿਚਾਰ ਵਟਾਂਦਰਾ ਕਰਨਗੇ ਕਿ ਅੱਗੇ ਇਹਦੇ ਉੱਪਰ ਹੋਰ ਕਿਸ ਢੰਗ ਨਾਲ ਕੰਮ ਕੀਤਾ ਜਾ ਸਕਦਾ। ਸੋ ਇਹਦੇ ਨਾਲ ਭੁਪਿੰਦਰ ਜੀ, ਜੋ ਇਨਫਲੇਸ਼ਨ ਨੂੰ ਲੈ ਕੇ ਦੇਖੀਏ, ਸੋ ਅੱਜ ਸਟੈਟਿਸਟਿਕ ਕੈਨੇਡਾ ਵੱਲੋਂ ਰਿਪੋਰਟ ਜਾਰੀ ਜਾਣੀ ਹੈ ਮਹਿੰਗਾਈ ਦਰ ਨੂੰ ਲੈ ਕੇ, ਤੇ ਸਾਢੇ ਕੁ ਅੱਠ ਵਜੇ ਦੇ ਕਰੀਬ ਉਮੀਦ ਹੈ ਕਿ ਇਹ ਰਿਪੋਰਟ ਜਾਰੀ ਹੋਵੇਗੀ, ਤੇ ਇਹਦੇ ਵਿੱਚ ਜੂਨ ਮਹੀਨੇ ਦੌਰਾਨ ਮਹਿੰਗਾਈ ਕੈਨੇਡਾ ਦੇ ਵਿੱਚ ਕਿਸ ਤਰੀਕੇ ਦੀ ਰਹੀ ਹੈ, ਸੋ ਉਹਦੇ ਬਾਰੇ ਅੰਕੜੇ ਜੋ ਨੇ ਉਹ ਸਾਹਮਣੇ ਆਉਣਗੇ। ਸੋ ਇਹ ਜੋ ਵੱਖ-ਵੱਖ ਇਕਨੋਮਿਸਟ ਨੇ, ਸੋ ਉਹਨਾਂ ਦਾ ਅਨੁਮਾਨ ਇਹ ਹੈ ਕਿ ਮਈ ਦੇ ਵਿੱਚ ਜੋ ਇੱਕ ਪੁਆਇੰਟ ਸੱਤ ਪਰਸੈਂਟ ਸਾਲਾਨਾ ਇਨਫਲੇਸ਼ਨ ਦਰ ਜੋ ਉਸ ਸਮੇਂ ਇਹ ਦਰਜ ਕੀਤੀ ਗਈ ਸੀ, ਪੋਸੀਬਿਲਿਟੀ ਉਹਦੇ ਵਿੱਚ ਥੋੜਾ ਵਾਧਾ ਦੇਖਣ ਨੂੰ ਮਿਲੇ। ਤਾਂ ਪਿਛਲੇ ਸਮੇਂ ਦੌਰਾਨ ਅਸੀਂ ਦੇਖਿਆ ਕਿ ਅਨਇੰਪਲੋਇਮੈਂਟ ਰੇਟ ਇਹ ਸਟੈਟਿਸਟਿਕ ਕੈਨੇਡਾ ਕਹਿੰਦਾ ਕਿ ਜ਼ੀਰੋ ਪੁਆਇੰਟ ਇੱਕ ਪਰਸੈਂਟ ਘਟਿਆ ਆ, ਤੇ ਨਾਲ ਹੁਣ ਜੇਕਰ ਮਹਿੰਗਾਈ ਥੋੜੀ ਵੱਧ ਜਾਂਦੀ ਹੈ ਤਾਂ ਇਸ ਮਹੀਨੇ ਜੋ ਜੁਲਾਈ ਤੀਹ ਨੂੰ ਬੈਂਕ ਆਫ ਕੈਨੇਡਾ the meeting ਹੋਣੀ ਹੈ, ਸੋ ਉਹਦੇ ਵਿੱਚ ਇੰਟਰਸਟ ਰੇਟ ਘਟਾਇਆ ਜਾਊਗਾ, ਸੋ ਉਹਦੀ ਪੋਸੀਬਿਲਿਟੀ ਉਨੀ ਹੀ ਘਟ ਜਾਣੀ ਹੈ। ਲੋਕ ਚਾਹੁੰਦੇ ਨੇ ਕਿ ਇੰਟਰਸਟ ਰੇਟ ਜਿਹੜਾ ਆ ਘਟੇ, ਪਰ ਇਹ ਸਾਰੀਆਂ ਸੰਭਾਵਨਾਵਾਂ ਤਾਂ ਹੀ ਹੋਣਗੀਆਂ ਅਗਰ ਬੈਂਕ ਆਫ ਕੈਨੇਡਾ ਦੇ ਜੋ ਟੀਚੇ ਹੁੰਦੇ ਨੇ, ਜਿਹਦੇ ਵਿੱਚ ਇਨਫਲੇਸ਼ਨ ਕੰਟਰੋਲ 'ਚ ਰਹੇ, ਜਿਹਦੇ ਵਿੱਚ ਜੌਬ ਸੈਕਟਰ ਜਿਹੜਾ ਆ ਕੰਟਰੋਲ 'ਚ ਰਹੇ। ਸੋ ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਉਹਨਾਂ ਨੇ ਫੈਸਲਾ ਕਰਨਾ ਹੁੰਦਾ, ਪਰ ਅਗਰ ਮਹਿੰਗਾਈ ਵੱਧ ਜਾਂਦੀ ਆ ਫਿਰ ਇੰਟਰਸਟ ਰੇਟ ਘਟਣਾ ਕਾਫੀ ਮੁਸ਼ਕਲ ਹੋ ਜਾਵੇਗਾ।
ਜੀ ਜੀ ਪ੍ਰਧਾਨ ਸਾਹਿਬ, ਸੋ ਵਾਧੇ ਘਾਟੇ ਦੇ ਵਿੱਚ ਇੱਕ ਮੁੱਦਾ ਹੋਰ ਹੈਗਾ ਜੀ, ਜੋ ਇਲੈਕਸ਼ਨ ਤੋਂ ਪਹਿਲਾਂ ਵੀ ਲਿਬਰਲ ਗਵਰਨਮੈਂਟ ਦੇ ਲਈ ਗਲੇ ਦੀ ਹੱਡੀ ਬਣ ਗਿਆ ਸੀਗਾ ਤੇ ਉਹਦਾ ਨਤੀਜਾ ਆਪਾਂ ਨੂੰ ਪਤਾ ਹੀ ਹੈਗਾ ਜੀ। ਇੱਥੇ ਅੱਗੇ ਇੱਕ ਖਬਰ ਵੱਡੀ ਆਏ ਜਾਣੀ ਹੈ ਜਦੋਂ ਆਪਾਂ ਖਬਰਾਂ ਸਾਂਝੀਆਂ ਕਰਨੀਆਂ ਨੇ। ਆਪਾਂ ਨੇ ਤੁਸੀਂ ਪਹਿਲਾਂ ਹੀ ਕੁਝ ਕੁ ਦਿਨ ਪਹਿਲਾਂ ਕਿਹਾ ਸੀ ਸਾਢੇ ਸਤਾਰਾਂ ਹਜ਼ਾਰ ਜਾਂ ਸਤਾਰਾਂ ਹਜ਼ਾਰ ਤੋਂ ਉੱਤੇ ਜਿਹੜੇ ਅਪਰਾਧੀ ਨੇ ਉਹ ਕੈਨੇਡਾ 'ਚ ਐਂਟਰ ਹੋਏ ਨੇ। ਸੋ ਲੋਕਾਂ ਵੱਲੋਂ ਤਾਂ ਇਹ ਮੰਗ ਸੀਗੀ, ਉਹ ਜਦੋਂ ਮੀਡੀਆ 'ਚ ਕੋਈ ਖਬਰ ਆਉਂਦੀ ਹੈ ਤਾਂ ਮਤਲਬ ਕਿਸੇ ਪੋਲੀਟੀਕਲ ਲੀਡਰ ਨੇ ਕਿਹਾ ਹੋਣਾ। ਸੋ ਹੁਣ ਖਬਰ ਆ ਰਹੀ ਹੈ ਵੀ ਇਮੀਗ੍ਰੇਸ਼ਨ ਹੋਰ ਘਟਾਉਣ ਲਈ ਸਰਕਾਰ ਕਦਮ ਚੁੱਕੇ, ਕਿਹਨੇ ਕਿਹਾ ਜੀ?
ਦੇਖੋ, ਜੋ ਆਪੋਜੀਸ਼ਨ ਲੀਡਰ ਨੇ ਪੀਅਰ ਪੋਲੀਐਵ, ਉਹ ਲਗਾਤਾਰ ਸਰਕਾਰ ਦੇ ਉੱਪਰ ਦਬਾਅ ਬਣਾ ਰਹੇ ਨੇ। ਸੋ ਕੱਲ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਫਿਰ ਇਹ ਦੁਬਾਰਾ ਇਹ ਗੱਲ ਕਹੀ ਹੈ ਕਿ ਉਹ ਕਹਿੰਦੇ ਕਿ ਇਮੀਗ੍ਰੇਸ਼ਨ ਨੂੰ ਘਟਾਇਆ ਜਾਵੇ ਤਾਂ ਇਹ ਪੋਪੂਲੇਸ਼ਨ ਜਿਸ ਢੰਗ ਨਾਲ ਕਹਿੰਦੇ ਕੈਨੇਡਾ ਦੀ ਪਿਛਲੇ ਸਮੇਂ ਦੌਰਾਨ ਵਧੀ ਹੈ, ਕਹਿੰਦੇ ਵੀ ਕਾਫੀ ਤੇਜ਼ੀ ਦੇ ਨਾਲ ਵਧੀ ਹੈ, ਸੋ ਇਹਦੇ ਉੱਪਰ ਕਹਿੰਦੇ ਵੀ ਇਹ ਵੱਡੀਆਂ ਲਿਮਿਟਸ ਲਾਉਣ ਦੀ ਲੋੜ ਹੈ। ਕਹਿੰਦੇ ਕਿ ਇਸ ਸਮੇਂ ਕੈਨੇਡਾ ਦੇ ਵਿੱਚ ਜੋ ਕੈਨੇਡੀਅਨਸ ਨੇ ਵੀ ਉਹਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ ਨੇ, ਕੰਮਕਾਜ ਜਿਹੜੇ ਇੱਥੇ ਕਾਫੀ ਘਟੇ ਹੋਏ ਨੇ, ਤਾਂ ਇਹੋ ਜਿਹੇ ਕਹਿੰਦੇ ਸਮੇਂ ਬਾਹਰੋਂ ਹੋਰ ਲੋਕਾਂ ਨੂੰ ਮੰਗਾਉਣਾ ਕਹਿੰਦੇ ਸਹੀ ਨਹੀਂ ਆ।
ਜੀ।
ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਜੋ ਇਹ ਪਹਿਲਾਂ ਇਹ ਲੋਕ ਜਿਹੜੇ ਪਿਛਲੇ ਸਮੇਂ ਦੌਰਾਨ ਆਏ ਨੇ, ਬਹੁਤ ਇਹ ਵੱਡੀ ਗਿਣਤੀ 'ਚ ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਜੋ ਹੋਈ ਸੀ, ਤਾਂ ਉਹਦੇ ਵਿੱਚੋਂ ਕਹਿੰਦੇ ਕਿ ਬਹੁਤ ਸਾਰਿਆਂ ਦੇ ਵਰਕ ਪਰਮਿਟਸ ਵੀ ਐਕਸਪਾਇਰ ਹੋ ਵੀ ਰਹੇ ਨੇ, ਹੋਣੇ ਵੀ ਨੇ ਆਉਣ ਵਾਲੇ ਸਮੇਂ ਦੌਰਾਨ। ਤਾਂ ਕਹਿੰਦੇ ਵੀ ਸਰਕਾਰ ਇਹ ਯਕੀਨੀ ਬਣਾਵੇ ਵੀ ਕੈਨੇਡਾ ਚੋਂ ਲੋਕ ਬਾਹਰ ਜ਼ਿਆਦਾ ਜਾਣ ਤਾਂ ਨਵੇਂ ਘੱਟ ਆਉਣ। ਭਾਵ ਉਹਨਾਂ ਦਾ ਇਹ ਆ ਕਿ ਇੱਥੋਂ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋਈ ਜਾ ਰਹੇ ਆ, ਸੋ ਉਹਨਾਂ ਨੂੰ ਮਜਬੂਰ ਕੀਤਾ ਜਾਵੇ ਕਿ ਕੈਨੇਡਾ ਛੱਡ ਕੇ ਚਲੇ ਜਾਣ ਤੇ ਨਵੇਂ ਲੋਕਾਂ ਨੂੰ ਘੱਟ ਲਿਆਂਦਾ ਜਾਵੇ।
ਜੀ,
ਸੋ ਉਹਦੇ ਨਾਲ ਕੀ ਹੈ ਕਿ ਜੋ ਆਬਾਦੀ ਹੈ ਕੈਨੇਡਾ ਦੀ ਉਹ ਫਿਰ ਘਟਣੀ ਸ਼ੁਰੂ ਹੋ ਜਾਵੇਗੀ ਤੇ ਇਹਦੇ ਨਾਲ ਕਹਿੰਦੇ ਵੀ ਜੋ ਕੰਮਾਂ ਕਾਜਾਂ ਦੀ ਸਮੱਸਿਆਵਾਂ ਨੇ, ਘਰਾਂ ਦੀਆਂ ਸਮੱਸਿਆਵਾਂ ਨੇ ਤੇ ਹੋਰ ਜੋ ਮੁਸ਼ਕਲਾਂ ਨੇ, ਕਹਿੰਦੇ ਵੀ ਇਹਦਾ ਹੱਲ ਹੋ ਸਕਦਾ। ਇਹ ਦੇਖੋ ਹੁਣ ਸਰਕਾਰ ਨੇ ਫੈਸਲਾ ਲੈਣਾ, ਕਿਉਂਕਿ ਇਮੀਗ੍ਰੇਸ਼ਨ ਵੀ ਇਸ ਕੰਟਰੀ ਵਾਸਤੇ ਬਹੁਤ ਜ਼ਰੂਰੀ ਹੈ।
ਜੀ।
ਸੋ ਕਿਸ ਤਰੀਕੇ ਦੀ ਇਮੀਗ੍ਰੇਸ਼ਨ ਚਾਹੀਦੀ ਹੈ, ਕਿੰਨੀ ਚਾਹੀਦੀ ਹੈ, ਇਹ ਹੁਣ ਆਉਣ ਵਾਲੇ ਸਮੇਂ ਦੌਰਾਨ ਲਿਬਰਲ ਸਰਕਾਰ ਫੈਸਲਾ ਲਵੇਗੀ। ਪਰ ਇਹ ਪੋਲੀਐਵ ਸਾਹਿਬ ਨੇ ਕੱਲ ਇੱਕ ਵਾਰ ਫਿਰ ਇਹ ਮੰਗ ਕੀਤੀ ਹੈ ਕਿ ਕਹਿੰਦੇ ਇਮੀਗ੍ਰੇਸ਼ਨ ਦੇ ਵਿੱਚ ਵੱਡੇ ਕੱਟ ਲਾਉਣ ਦੀ ਲੋੜ ਹੈ।
ਲਓ ਜੀ, ਜਿੱਥੇ ਇਮੀਗ੍ਰੇਸ਼ਨ ਦੀ ਗੱਲਬਾਤ ਹੁੰਦੀ ਆ ਤੇ ਪਿਛਲੇ ਆਪਾਂ ਨੂੰ ਪਤਾ ਹੀ ਹੈ ਜੀ, ਕਿੰਨੇ ਚਿਰਾਂ ਤੋਂ ਦਹਿਸ਼ਤਗਰਦਾਂ ਨੂੰ ਲੈ ਕੇ ਗੱਲਬਾਤ ਚੱਲ ਰਹੀ ਆ। ਸੋ ਬਿਸ਼ਨੋਈ ਗੈਂਗ ਨੂੰ ਦਹਿਸ਼ਤਗਰਦ ਸੰਗਠਨ ਐਲਾਨਣ ਦੀ ਮੰਗ ਬਹੁਤ ਤੇਜ਼ੀ ਦੇ ਨਾਲ ਉੱਠ ਰਹੀ ਹੈ ਪਧਿਆਣ ਸਾਹਿਬ।
ਦੇਖੋ, ਇਹਦੇ ਵਿੱਚ ਇਹ ਆ ਕਿ ਇੱਕ ਤਾਂ ਅਸੀਂ ਪਹਿਲਾਂ ਦੇਖਿਆ ਕਿ ਇਹ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਸਾਹਿਬ ਵੱਲੋਂ ਇਸ ਤਰੀਕੇ ਦੀ ਮੰਗ ਹੋਈ ਸੀ। ਫਿਰ ਅਸੀਂ ਉੱਥੇ ਦੇ ਸਰੀ ਦੇ ਮੇਅਰ ਸਾਹਿਬ ਨੇ ਮੰਗ ਕੀਤੀ ਸੀ। ਫਿਰ ਇਹ ਜੋ ਬਰੈਂਪਟਨ ਦੇ ਮੇਅਰ ਨੇ ਇਹ ਪੈਟਰਿਕ ਬਰਾਊਨ ਸਾਹਿਬ, ਸੋ ਉਹਨਾਂ ਵੱਲੋਂ ਵੀ ਇਸ ਤਰੀਕੇ ਦੀ ਮੰਗ ਹੋਈ ਸੀ। ਤੇ ਇਹਦੇ ਵਿੱਚ ਅਲਬਰਟਾ ਦੀ ਜੋ ਪ੍ਰੀਮੀਅਰ ਨੇ ਡੈਨੀਅਲ ਸਮਿਥ, ਸੋ ਉਹਨਾਂ ਦੀ ਮੰਗ ਵੀ ਇਸੇ ਤਰੀਕੇ ਦੀ ਆ। ਸੋ ਇਹਦੇ ਵਿੱਚ ਇੱਕ ਤਾਂ ਇਹ ਅਲਬਰਟਾ ਦੀ ਗੱਲ ਪਹਿਲਾਂ ਅਸੀਂ ਕਰਦੇ ਹਾਂ ਕਿ ਉੱਥੇ ਜੋ ਇਹ ਮੀਜ਼ਲ ਦੇ ਕੇਸਿਸ ਨੇ, ਖਸਰੇ ਦੇ ਜੋ ਮਾਮਲੇ ਨੇ ਉਹ ਪਿਛਲੇ ਕੁਝ ਸਮੇਂ ਤੋਂ ਕਾਫੀ ਤੇਜ਼ੀ ਦੇ ਨਾਲ ਵਧੇ ਨੇ।
ਜੀ,
ਤਾਂ ਇਹ ਦੱਸ ਰਹੇ ਨੇ ਕਿ ਇਸ ਸਮੇਂ ਕਿ ਜੇ ਅਸੀਂ ਮਾਰਚ ਦੇ ਸ਼ੁਰੂਆਤ ਤੋਂ ਦੇਖੀਏ ਤਾਂ ਹੁਣ ਤੱਕ ਅਲਬਰਟਾ ਵਿੱਚ ਤੇਰਾਂ ਸੌ ਮਾਮਲੇ ਖਸਰੇ ਦੇ ਸਾਹਮਣੇ ਆ ਚੁੱਕੇ ਨੇ।
ਜੀ।
ਤਾਂ ਜੇਕਰ ਅਮਰੀਕਾ ਦੀ ਗੱਲ ਕਰੀਏ, ਕਿਉਂਕਿ ਅਮਰੀਕਾ ਕੈਨੇਡਾ ਆਬਾਦੀ ਪੱਖੋਂ ਕਾਫੀ ਵੱਡਾ ਆ ਤੇ ਉੱਥੇ ਆਬਾਦੀ ਕਾਫੀ ਜ਼ਿਆਦਾ ਆ, ਕਿ ਅਮਰੀਕਾ ਦੇ ਵਿੱਚ ਜਿਹੜੇ ਜਿਹੜੇ ਉਨਤਾਲੀ ਸਟੇਟਸ ਨੇ ਜਿੱਥੇ ਇਹ ਮਾਮਲੇ ਸਾਹਮਣੇ ਆਏ ਨੇ, ਸੋ ਕੁੱਲ ਉਨਤਾਲੀ ਸਟੇਟਾਂ ਦੇ ਵਿੱਚ ਸਿਰਫ ਬਾਰਾਂ ਸੌ ਅਠਾਸੀ ਮਾਮਲੇ ਨੇ ਤੇ ਇਕੱਲੇ ਅਲਬਰਟਾ ਦੇ ਵਿੱਚ ਤੇਰਾਂ ਸੌ ਚੌਦਾਂ ਮਾਮਲੇ ਨੇ। ਸੋ ਖਸਰੇ ਦੇ ਮਾਮਲਿਆਂ ਦੇ ਵਿੱਚ ਅਲਬਰਟਾ ਪੂਰੇ ਅਮਰੀਕਾ ਨਾਲੋਂ ਇਹ ਗਿਣਤੀ ਦੇ ਵਿੱਚ ਅੱਗੇ ਜਾ ਰਿਹਾ। ਹੁਣ ਅਲਬਰਟਾ ਦੀ ਪ੍ਰੀਮੀਅਰ ਨੇ ਜੋ ਮੰਗ ਕੀਤੀ ਸੀਗੀ ਇਹ ਜੋ ਦਹਿਸ਼ਤਗਰਦ ਸੰਗਠਨ ਐਲਾਨਣ ਦੀ, ਸੋ ਇਹਦੇ ਵਿੱਚ ਉਹਨਾਂ ਨੇ ਕਿਹਾ ਕਿ ਜੋ ਲਾਰੈਂਸ ਬਿਸ਼ਨੋਈ ਗੈਂਗ ਹੈ, ਉਹ ਕਹਿੰਦੇ ਕਿ ਉਹਦੀ ਮਾਰ ਇਹ ਪੂਰੇ ਕੈਨੇਡਾ ਨੂੰ ਝੱਲਣੀ ਪੈ ਰਹੀ ਹੈ। ਇਹ ਕੈਨੇਡਾ ਦੇ ਵਿੱਚ ਇਹ ਗਰੁੱਪ ਐਕਟਿਵ ਹੈ, ਤਾਂ ਇੰਟਰਨੈਸ਼ਨਲ ਲੈਵਲ ਤੇ ਕਹਿੰਦੇ ਵੀ ਉਹਨਾਂ ਵੱਲੋਂ ਇਸ ਤਰੀਕੇ ਦੇ ਗਲਤ ਜਿਹੜੀਆਂ ਐਕਟੀਵਿਟੀਜ਼ ਨੇ ਉਹ ਕੀਤੀਆਂ ਜਾ ਰਹੀਆਂ ਨੇ, ਇਹ ਲੋਕਾਂ ਦੇ ਕਤਲ ਹੋ ਰਹੇ ਨੇ, ਧਮਕਾਇਆ ਜਾ ਰਿਹਾ ਆ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ। ਤੇ ਉਹਨਾਂ ਨੇ ਕੱਲ ਸੋਸ਼ਲ ਮੀਡੀਆ ਦੇ ਉੱਪਰ ਇਹ ਸਟੇਟਮੈਂਟ ਜਾਰੀ ਕੀਤੀ ਹੈ ਤੇ ਇਹਦੇ ਵਿੱਚ ਉਹਨਾਂ ਨੇ ਕਿਹਾ ਕਿ ਕੈਨੇਡਾ ਦੀ ਲਿਬਰਲ ਸਰਕਾਰ ਇਹ ਲਾਰੈਂਸ ਬਿਸ਼ਨੋਈ ਗਰੁੱਪ ਨੂੰ ਦਹਿਸ਼ਤਗਰਦ ਗਰੁੱਪ ਜਿਹੜਾ ਆ ਉਹ ਐਲਾਨੇ। ਸੋ ਇਹਦੇ ਨਾਲ ਕਹਿੰਦੇ ਵੀ ਜਿਹੜੇ ਸਾਡੀਆਂ ਸਿਕਿਉਰਿਟੀ ਫੋਰਸਸ ਨੇ, ਸਾਡੇ ਪੁਲਿਸ ਜਿਹੜੇ ਸਾਡੇ ਜਵਾਨ ਨੇ, ਆਫੀਸਰਸ ਨੇ, ਕਹਿੰਦੇ ਵੀ ਉਹਨਾਂ ਲਈ ਸੌਖਾ ਹੋ ਜਾਊਗਾ ਇਹਨਾਂ ਦੇ ਵਿਰੁੱਧ ਅੱਤਵਾਦੀ ਜਿਹੜੇ ਕਾਨੂੰਨ ਬਣੇ ਹੁੰਦੇ ਨੇ ਉਹਨਾਂ ਦਾ ਇਸਤੇਮਾਲ ਕਰਨਾ, ਇਹਨਾਂ ਦੇ ਖਿਲਾਫ ਕਹਿੰਦੇ ਵੀ ਸਖਤੀ ਨਾਲ ਕਾਰਵਾਈ ਹੋ ਸਕਦੀ ਹੈ। ਦੇਖੋ, ਇਹ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਨੇ ਮੰਗ ਕੀਤੀ, ਅਲਬਰਟਾ ਦੇ ਪ੍ਰੀਮੀਅਰ ਨੇ ਮੰਗ ਕਰਤੀ ਹੈ, ਇਹ ਦੋ ਸ਼ਹਿਰਾਂ ਦੇ ਮੇਅਰਾਂ ਨੇ ਮੰਗ ਕੀਤੀ ਹੈ, ਇਹ ਹੋਰ ਵੀ ਪੋਲੀਟੀਸ਼ੀਅਨ ਦੇ ਵਿਚਾਰ ਇਸ ਢੰਗ ਦੇ ਹੋ ਸਕਦੇ ਨੇ। ਹੁਣ ਲਿਬਰਲ ਸਰਕਾਰ ਨੇ ਫੈਸਲਾ ਕਰਨਾ ਵੀ ਉਹਨਾਂ ਨੇ ਅੱਗੇ ਕੀ ਕਰਨਾ, ਐਲਾਨਣਾ ਆ ਅੱਤਵਾਦੀ ਜਾਂ ਨਹੀਂ ਐਲਾਨਣਾ।
ਜੀ, ਸੋ ਇਸੇ ਨਾਲ ਹੀ ਆਪਾਂ ਖਬਰ ਜੋੜ ਦਿੰਨੇ ਆ ਜੀ। ਤੇ ਖਤਰਾ ਆਪਾਂ ਨੂੰ ਪਤਾ ਹੀ ਹੈ ਇੱਥੇ ਆਮ ਹੁਣ ਬਰੈਂਪਟਨ ਦੇ ਵਿੱਚ ਕੱਲ੍ਹ ਵੀ ਆਪਾਂ ਸਾਂਝੀ ਕੀਤੀ ਸੀ ਖਬਰ ਵੀ ਪਾਈ ਲੰਘੇ ਵੀਕਐਂਡ ਦੇ ਉੱਤੇ, ਔਰ ਗੋਲੀਬਾਰੀ ਹੋਈ ਆ ਘਰਾਂ 'ਚ ਸ਼ਰੇਆਮ ਜਾਂ ਜਿੱਥੇ ਮਰਜ਼ੀ ਹੋਰ ਦੇਖ ਲਓ। ਸੋ ਹੁਣ ਲੋਕਾਂ ਦੇ ਨਾਲ ਨਾਲ ਰਾਜਨੀਤਿਕ ਲੋਕ ਵੀ ਸੁਰੱਖਿਅਤ ਨਹੀਂ। ਜੇ ਬਰੈਂਪਟਨ ਦੇ ਮੇਅਰ ਦੀ ਗੱਲਬਾਤ ਕਰੀਏ, ਸੋ ਪਤਾ ਲੱਗਿਆ ਜੀ ਕਹਿੰਦੇ ਉਹਨਾਂ ਦੀ ਜਾਨ ਨੂੰ ਵੀ ਖਤਰਾ ਹੈ।
ਦੇਖੋ, ਪਹਿਲਾਂ ਇਸ ਤਰੀਕੇ ਦੀ ਖਬਰ ਰੇਵਲ ਨਿਊਜ਼ ਵੱਲੋਂ ਸਾਂਝੀ ਕੀਤੀ ਗਈ ਸੀ ਕਿ ਬਰੈਂਪਟਨ ਦੇ ਮੇਅਰ ਜੋ ਪੈਟਰਿਕ ਬਰਾਊਨ ਸਾਹਿਬ ਨੇ, ਸੋ ਉਹਨਾਂ ਦੀ ਸਿਕਿਉਰਿਟੀ ਵਧਾਈ ਗਈ ਹੈ। ਸੋ ਇਹਦੇ ਵਿੱਚ ਖਬਰ ਸਾਹਮਣੇ ਆ ਰਹੀ ਸੀ ਕਿ ਜੋ ਮੇਅਰ ਸਾਹਿਬ ਦਾ ਜੋ ਘਰ ਹੈ, ਸੋ ਉਹਦੇ ਬਾਹਰ ਜੋ ਪੁਲਿਸ ਦਾ ਕਰੂਜ਼ਰ
ਜੀ
ਇਹ ਉੱਥੇ ਹਮੇਸ਼ਾ ਖੜੀ ਹੁੰਦੀ ਹੈ ਤਾਂ ਕਿ ਕੋਈ ਇਸ ਤਰੀਕੇ ਦੀ ਕੋਈ ਗਤੀਵਿਧੀ ਨਾ ਹੋਵੇ ਜਿਹਦੇ ਨਾਲ ਉਹਨਾਂ ਨੂੰ ਜਾਂ ਉਹਨਾਂ ਦੇ ਪਰਿਵਾਰ ਨੂੰ ਕਿਸੇ ਢੰਗ ਦਾ ਖਤਰਾ ਹੋਵੇ। ਸੋ ਇਸ ਗੱਲ ਦੀ ਹੁਣ ਜੋ ਪੁਸ਼ਟੀ ਹੈ ਉਹ ਪੀਲ ਰੀਜਨਲ ਪੁਲਿਸ, ਸੋ ਉਹਨਾਂ ਨੇ ਕਿਹਾ ਕਿ ਜੋ ਬਰੈਂਪਟਨ ਦੇ ਮੇਅਰ ਨੇ, ਸੋ ਉਹਨਾਂ ਨੂੰ ਇਹ ਸਿਕਿਉਰਿਟੀ ਜਿਹੜੀ ਆ ਵਾਧੂ ਜਿਹੜੀ ਆ ਉਹਨਾਂ ਨੂੰ ਮੁਹੱਈਆ ਕਰਵਾਈ ਹੈ। ਸੋ ਉਹਦੇ ਵਿੱਚ ਉਹਨਾਂ ਨੇ ਇਹ ਦੱਸਿਆ ਨਹੀਂ ਹੈ ਵੀ ਉਹਨਾਂ ਨੂੰ ਖਤਰਾ ਇਹ ਕਿਸ ਪਾਸਿਓਂ ਵੀ ਨੂੰ ਧਮਕੀ ਮਿਲੀ ਹੈ, ਇਸ ਤਰੀਕੇ ਦਾ ਖਤਰਾ ਉਹਨਾਂ ਨੂੰ ਇਸ ਸਮੇਂ ਨਜ਼ਰ ਆ ਰਿਹਾ ਜਿਹਦੇ ਕਰਕੇ ਉਹਨਾਂ ਦੀ ਇਹ ਸੁਰੱਖਿਆ ਵਧਾਈ ਗਈ ਹੈ।
ਜੀ
ਪਰ ਇਸ ਚੀਜ਼ ਨੂੰ ਕਨਫਰਮ ਉਹਨਾਂ ਨੇ ਕੀਤਾ ਹੈ ਕਿ ਇਹ ਜੋ ਸੁਰੱਖਿਆ ਇਹ ਵਧਾਉਣ ਵਾਲੀ ਜੋ ਹੈਗੀ ਆ, ਤੇ ਇਹਦੇ ਵਿੱਚ ਹੁਣ ਇਹ ਵੱਖ-ਵੱਖ ਤਰੀਕੇ ਦੀਆਂ ਦੇਖੋ ਕਿਆ ਨੇ।
ਜੀ ਜੀ
ਇੱਕ ਤਾਂ ਕਿਉਂਕਿ ਜਿਵੇਂ ਅਸੀਂ ਪਹਿਲਾਂ ਖਬਰ ਕੀਤੀ, ਮੇਅਰ ਸਾਹਿਬ ਲਾਰੈਂਸ ਬਿਸ਼ਨੋਈ ਗੈਂਗ ਨੂੰ ਅੱਤਵਾਦੀ ਦਹਿਸ਼ਤਗਰਦ ਸੰਗਠਨ ਦੀ ਮੰਗ ਕੀਤੀ ਤੇ ਇੱਧਰੋਂ ਤਾਂ ਇਹਨਾਂ ਨੂੰ ਕੋਈ ਧਮਕੀਆਂ ਇਸ ਤਰੀਕੇ ਦੀਆਂ ਨਹੀਂ ਆ ਰਹੀਆਂ। ਤੇ ਦੂਜੇ ਪਾਸੇ ਜਿਹੜੇ ਲੋਕ ਨੇ ਜਿਹੜੇ ਸ਼੍ਰੀਲੰਕਾ ਦੇ ਭਾਈਚਾਰਾ ਆ, ਇੰਡੀਆ ਦੇ ਵਿੱਚ ਵੀ ਕਾਫੀ ਵੱਡੀ ਗਿਣਤੀ 'ਚ ਰਹਿੰਦੇ ਨੇ, ਕਿਉਂਕਿ ਤਮਿਲ ਕਮਿਊਨਿਟੀ ਦਾ ਇਹ ਸ਼੍ਰੀਲੰਕਾ ਦੇ ਵਿੱਚ ਕਾਫੀ ਪਿਛਲੇ ਸਮੇਂ ਦੌਰਾਨ ਸੋ
ਜੀ
ਸੋ ਇਹਨੂੰ ਲੈ ਕੇ ਇੱਕ ਜੋ ਜੀਨੋਸਾਈਡ ਮੋਨੂਮੈਂਟ ਯੂਸੀ ਪਾਰਕ ਦੇ ਵਿੱਚ ਇਹ ਪਿਛਲੇ ਸਮੇਂ ਦੌਰਾਨ ਬਰੈਂਪਟਨ ਉੱਥੇ ਦਾ ਉਦਘਾਟਨ ਕੀਤਾ ਗਿਆ ਸੀਗਾ। ਸੋ ਇਹਦੇ ਕਰਕੇ ਜੋ ਉੱਥੇ ਦਾ ਇਹ ਜਿਹੜਾ ਮੈਜੋਰਟੀ ਭਾਈਚਾਰਾ ਆ ਸ਼੍ਰੀਲੰਕਾ ਦਾ, ਜਿਹੜਾ ਸਿਨਹਾਲੀ ਭਾਈਚਾਰਾ ਆ, ਸੋ ਕਹਿੰਦੇ ਵੀ ਹੋ ਸਕਦਾ ਵੀ ਉੱਧਰੋਂ ਨਾ ਕੋਈ ਥ੍ਰੈਟ ਹੋਵੇ, ਕਿਉਂਕਿ ਹਜੇ ਕਲੈਰਿਟੀ ਨਹੀਂ ਆ ਵੀ ਥ੍ਰੈਟ ਉਹਨਾਂ ਨੂੰ ਹੈ ਕਿਹੜੀ ਆ, ਪਰ ਇਹ ਕਿਆਸ ਰਾਈਆਂ ਇਸ ਢੰਗ ਦੀਆਂ ਲਗਾਈਆਂ ਜਾ ਰਹੀਆਂ ਨੇ। ਪਰ ਹੁਣ ਗੱਲ ਇਹ ਆ ਕਿ ਦੇਖੋ, ਇਹ ਪੁਲਿਸ ਵੀ ਇਕੱਲੇ ਇਕੱਲੇ ਨੂੰ ਤਾਂ ਸਿਕਿਉਰਿਟੀ ਦੇ ਨਹੀਂ ਸਕਦੀ ਵੀ ਇੱਥੇ ਹੋਰ ਵੀ ਸ਼ਹਿਰ 'ਚ ਬਹੁਤ ਲੋਕਾਂ ਨੂੰ ਇਸ ਤਰੀਕੇ ਦੀਆਂ ਥ੍ਰੈਟ ਜਾਂ ਧਮਕੀਆਂ ਆਉਂਦੀਆਂ ਹੋਣਗੀਆਂ। ਸੋ ਆਉਣ ਵਾਲੇ ਸਮੇਂ ਦੌਰਾਨ ਫਿਰ ਇਹਨਾਂ ਗੱਲਾਂ ਨੂੰ ਪ੍ਰੋਵਿੰਸ਼ੀਅਲ ਜਾਂ ਫੈਡਰਲ ਸਰਕਾਰਾਂ ਕਿਸ ਢੰਗ ਨਾਲ ਸੋਲਵ ਕਰਦੀਆਂ ਨੇ, ਇਹ ਇੱਥੇ ਲੋਕ ਜਿਹੜੇ ਨੇ ਬਿਨਾਂ ਦਹਿਸ਼ਤ ਤੋਂ ਰਹਿ ਸਕਣਗੇ, ਇਹ ਕੰਮ ਅੱਗੇ ਆਉਣ ਵਾਲੇ ਸਮੇਂ 'ਚ ਵਧੇਗਾ।
ਜੀ
ਇਹ ਹੁਣ ਸਰਕਾਰ ਦੀਆਂ ਨੀਤੀਆਂ ਦੇ ਉੱਪਰ ਇਹ ਗੱਲਾਂ ਨਿਰਭਰ ਨੇ।
ਚਲੋ, ਇਨਫਲੇਸ਼ਨ, ਇਮੀਗ੍ਰੇਸ਼ਨ ਘਟਣ ਵਧਣ, ਇਹਦੇ ਸਾਰੇ ਕੁਝ ਚੱਲਦੇ ਹੋਏ ਇੱਕ ਚੀਜ਼ ਹੋਰ ਵੱਧ ਗਈ ਬਦਰਾਣਾ ਸਾਹਿਬ ਕੈਨੇਡਾ ਦੇ ਵਿੱਚ, ਉਹ ਹੈਗਾ ਮੋਟਾਪਾ। ਜੀ
ਦੇਖੋ, ਇਹ ਮੋਟਾਪੇ ਨੂੰ ਲੈ ਕੇ ਇਹ ਇੱਕ ਰਿਪੋਰਟ ਹੈ, ਜੋ ਇੱਕ ਰਿਸਰਚ ਹੈ, ਉਹ Canadian Medical Association Journal C M A J ਵੱਲੋਂ ਇਹ ਜਾਰੀ ਕੀਤੀ ਗਈ ਹੈ। ਸੋ ਇਹਨਾਂ ਨੇ ਪਿਛਲੇ ਇਹ ਸਮੇਂ ਦੌਰਾਨ ਕੁਝ ਅੰਕੜੇ ਕੱਢ ਕੇ ਸਾਹਮਣੇ ਲਿਆਂਦੇ ਨੇ। ਇਹ ਇਹਦੇ ਵਿੱਚ ਇਹਨਾਂ ਨੇ ਇਹ ਗੱਲ ਇਹ ਉਹਨਾਂ ਦੇ ਧਿਆਨ ਦੇ ਵਿੱਚ ਆਈ ਹੈ, ਕਹਿੰਦੇ ਕਿ ਜੋ ਕੋਵਿਡ ਦਾ ਸਮਾਂ ਸੀਗਾ, ਇਹ ਜਦੋਂ ਲੋਕ ਇਹ ਬਾਹਰ ਜਾਣਾ ਘੱਟ ਗਏ ਸੀ, ਘਰਾਂ ਦੇ ਵਿੱਚ ਨਜ਼ਰਬੰਦ ਹੋ ਗਏ ਸੀਗੇ, ਇਹ ਇੱਕ ਤਰੀਕੇ ਨਾਲ ਫਿਰ ਜ਼ਿੰਦਗੀ ਉਸ ਸਮੇਂ ਠੱਪ ਜਿਹੀ ਹੋ ਗਈ ਸੀ। ਇਹ ਸਾਰਾ ਕੰਮ ਆਨਲਾਈਨ ਜ਼ਿਆਦਾ ਹੋ ਗਿਆ ਸੀਗਾ, ਇਹ ਜਿਹੜਾ ਬਾਹਰ ਨਿਕਲ ਕੇ ਜਾਂ ਦਫ਼ਤਰਾਂ 'ਚ ਜਾਣ ਵਾਲਾ ਕੰਮ ਘਟਿਆ ਸੀਗਾ। ਸੋ ਇਸ ਸਮੇਂ ਦੌਰਾਨ ਕਹਿੰਦੇ ਵੀ ਕੈਨੇਡਾ ਦੇ ਵਿੱਚ ਜੋ ਮੋਟਾਪਾ ਆ, ਜੋ ਇਹ ਮੋਟੇ ਹੋਣ ਵਾਲੇ ਲੋਕ ਨੇ ਜਾਂ ਮੋਟਾਪੇ ਦਾ ਸ਼ਿਕਾਰ ਲੋਕ ਨੇ, ਸੋ ਇਹਨਾਂ ਦੀ ਗਿਣਤੀ ਦੇ ਵਿੱਚ ਕਹਿੰਦੇ ਕਾਫੀ ਵਾਧਾ ਹੋਇਆ। ਸੋ ਵੀਹ ਸੌ ਤੇਈ ਦੇ ਵਿੱਚ ਦੱਸ ਰਹੇ ਨੇ ਕਿ ਤਕਰੀਬਨ ਤੇਤੀ ਕੁ ਪਰਸੈਂਟ ਜੋ can Canadian ਨੇ ਮੋਟਾਪੇ ਦਾ ਸ਼ਿਕਾਰ ਨੇ। ਸੋ ਭਾਵ ਇੱਕ ਤਿਹਾਈ ਕੈਨੇਡੀਅਨ ਇਸ ਸਮੇਂ ਵੀਹ ਸੌ ਤੇਈ ਦੇ ਵਿੱਚ ਮੋਟਾਪੇ ਦਾ ਸ਼ਿਕਾਰ ਚੱਲ ਰਹੇ ਸੀਗੇ। ਤੇ ਇਹਦੇ ਵਿੱਚ ਕਹਿੰਦੇ ਕਿ ਜੇਕਰ ਅਸੀਂ ਇਹ ਦੇਖੀਏ ਕਿ ਵੀਹ ਸੌ ਨੌ ਨਾਲ ਕੰਪੈਰੀਜ਼ਨ ਕਰੀਏ ਤਾਂ ਉਦੋਂ ਸਿਰਫ ਇਹ ਜਿਹੜੇ ਬੱਤੀ ਪੁਆਇੰਟ ਸੱਤ ਸੀਗੇ, ਤਾਂ ਉਹਦੇ ਨਾਲੋਂ ਕਾਫੀ ਘੱਟ ਸੀ ਗਿਣਤੀ ਦਾ। ਕਹਿੰਦੇ ਅੱਠ ਕੁ ਪਰਸੈਂਟ ਦਾ ਵਾਧਾ ਜਿਹੜਾ ਆ ਇਸ ਸਮੇਂ ਦੌਰਾਨ ਹੋ ਗਿਆ ਆ। ਤਾਂ ਇਹਦੇ ਵਿੱਚੋਂ ਸਭ ਤੋਂ ਇਹ ਵੱਧ ਜਿਹੜਾ ਵਾਧਾ ਆ ਤੇ ਉਹ ਇਹ ਵੀਹ ਸੌ ਤੇਈ ਦੇ ਵਿੱਚ, ਜਦੋਂ ਇਹ ਉਸ ਤੋਂ ਪਹਿਲਾਂ ਸਮਾਂ ਸੀਗਾ, ਕੋਵਿਡ ਵਾਲਾ ਸਮਾਂ ਸੀਗਾ, ਸੋ ਉਹਦੇ ਵਿੱਚ ਕਹਿੰਦੇ ਜ਼ਿਆਦਾ ਇਹ ਵਾਧਾ ਹੋਇਆ ਆ। ਤਾਂ ਹੁਣ ਦੇਖੋ, ਇਹ ਵੀਹ ਸੌ ਤੇਈ ਦੇ ਅੰਕੜੇ ਨੇ, ਹੁਣ ਵੀਹ ਸੌ ਪੱਚੀ ਚੱਲ ਰਿਹਾ ਆ, ਤਾਂ ਪੋਸੀਬਿਲਿਟੀ ਹੈਗੀ ਆ ਕਿ ਇਹ ਜੋ ਉਦੋਂ ਤੇਤੀ ਕੁ ਪਰਸੈਂਟ ਦਾ ਅੰਕੜਾ ਸੀਗਾ, ਹੋ ਸਕਦਾ ਹੁਣ ਚੌਂਤੀ, ਪੈਂਤੀ, ਛੱਤੀ ਪਰਸੈਂਟ ਤੱਕ ਪਹੁੰਚ ਗਿਆ ਹੋਵੇ।
ਜੀ ਜੀ।
ਸੋ ਇਹਦੇ ਨਾਲ ਜੋ ਸਟ੍ਰੋਕ ਦੀ ਸਮੱਸਿਆ ਆ, ਟਾਈਪ ਟੂ ਸ਼ੂਗਰ ਹੈ, ਡਾਇਬਟੀਜ਼ ਦੀ ਸਮੱਸਿਆ ਆ ਜਾਂ ਹੋਰ ਕੈਂਸਰ ਦੀਆਂ ਕੁਝ ਕਿਸਮਾਂ ਨੇ, ਸੋ ਉਹਨਾਂ ਦੀ ਗਿਣਤੀ ਦੇ ਵਿੱਚ ਵੀ ਵਾਧਾ ਯਕੀਨੀ ਤੌਰ ਤੇ ਹੋਇਆ ਹੋਊਗਾ। ਸੋ ਕੈਨੇਡਾ ਦੇ ਵਿੱਚ ਇਸ ਰਿਪੋਰਟ ਦੇ ਮੁਤਾਬਕ ਵੀਹ ਸੌ ਨੌ ਤੋਂ ਹੁਣ ਤੱਕ ਦੇਖੀਏ ਤਾਂ ਲਗਾਤਾਰ ਮੋਟਾਪਾ ਵਧਦਾ ਜਾ ਰਿਹਾ।
ਜੀ। ਸੋ ਸਰੋਤਿਓ, ਜੁੜੇ ਹੋ ਅਸੀਸ ਰੇਡੀਓ ਦੇ ਨਾਲ। ਕੈਨੇਡਾ ਦੀਆਂ ਸਭ ਤੋਂ ਵੱਡੀਆਂ ਖਬਰਾਂ ਜੇ ਸੁਣਨੀਆਂ ਹੁੰਦੀਆਂ ਤਾਂ ਸਵੇਰੇ ਅੱਠ ਵਜੇ ਤੋਂ ਲੈ ਕੇ ਨੌ ਵਜੇ ਦੇ ਦੌਰਾਨ ਤੁਸੀਂ ਅਸੀਸ ਰੇਡੀਓ ਟਿਊਨ ਇਨ ਕਰਿਆ ਕਰੋ। ਸਾ ਕੁਲਤਨ ਸਿੰਘ ਪਤਿਆਣਾ ਹੋਰੀ ਬਹੁਤ ਮਿਹਨਤ ਕਰਦੇ ਨੇ ਖਬਰਾਂ ਦੇ ਉੱਤੇ। ਤੇ ਲਾਸਟ ਦੇ ਵਿੱਚ ਪਤਿਆਣਾ ਸਾਹਿਬ, ਜਿੱਥੇ ਸਾਰਾ ਕੁਝ ਇਨਫਲੇਸ਼ਨ ਦੀ ਵੀ ਗੱਲ ਕਰ ਲਈ, ਇਮੀਗ੍ਰੇਸ਼ਨ ਦੀ ਵੀ ਹੋ ਗਈ, ਗੈਂਗਵਾਰ ਦੀ ਵੀ ਗੱਲਬਾਤ ਕਰ ਲਈ, ਥ੍ਰੈਟ ਦੀ ਵੀ ਕਰ ਲਈ ਆਪਾਂ ਨੇ, ਤੇ ਹੁਣ ਨਾਰਾਜ਼ਗੀ ਆਈ ਹੈ ਉਹ ਵੀ ਭਾਰਤੀ ਲੋਕਾਂ ਦੇ ਵੱਲੋਂ ਕੈਨੇਡਾ ਦੇ ਵਿੱਚ, ਤੇ ਕਿੱਥੇ ਕੀ ਵਾਪਰ ਗਿਆ ਵੀ ਉਹ ਨਾਰਾਜ਼ ਹੋ ਗਏ?
ਦੇਖੋ, ਪਿਛਲੇ ਦਿਨ ਕੈਨੇਡਾ ਦੇ Toronto ਸ਼ਹਿਰ ਦੇ ਵਿੱਚ ਜੋ ਹਿੰਦੂ ਭਾਈਚਾਰਾ ਆ, ਜੋ ਭਗਵਾਨ ਜਗਨਨਾਥ ਨੂੰ ਮੰਨਣ ਵਾਲਾ ਭਾਈਚਾਰਾ ਆ, ਸੋ ਇਹਨਾਂ ਵੱਲੋਂ ਇੱਕ ਰਥ
ਜੀ ਭੈਣ ਸਾਹਿਬ, ਆਵਾਜ਼ ਆ ਰਹੀ ਹੈ ਮੇਰੀ? ਭੈਣ ਸਾਹਿਬ, ਆਵਾਜ਼ ਆ ਰਹੀ ਹੈ? ਥੋੜਾ ਜਿਹਾ ਮੈਨੂੰ ਲੱਗਦਾ ਨੈਟਵਰਕ ਦਾ ਇਸ਼ੂ ਚੱਲਦਾ ਤੇ ਭੈਣ ਸਾਹਿਬ ਦੇ ਨਾਲ ਆਪਾਂ ਦੁਬਾਰੇ ਇਸ ਖਬਰ ਨੂੰ, ਜਿਹੜੀ Toronto 'ਚ ਰਥ ਯਾਤਰਾ ਹੋਈ ਹੈ ਭਗਵਾਨ ਜਗਨਨਾਥ ਨੂੰ ਮੰਨਣ ਵਾਲੇ ਲੋਕਾਂ ਦੀ, ਸੋ ਉਹਦੀ ਆਪਾਂ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਬਸ ਛੋਟੀ ਜਿਹੀ ਕਮਰਸ਼ੀਅਲ ਬ੍ਰੇਕ ਤੋਂ ਬਾਅਦ। ਤੇ ਭੈਣ ਸਾਹਿਬ ਦੁਬਾਰੇ ਆਪਣੀ ਲਾਈਨ ਮਿਲ ਚੁੱਕੀ ਆ। ਭੈਣ ਸਾਹਿਬ, Toronto 'ਚ ਜਿਹੜੀ ਭਗਵਾਨ ਜਗਨਨਾਥ ਯਾਤਰਾ ਨੂੰ ਲੈ ਕੇ ਖਬਰ ਆਪਾਂ ਅਪਡੇਟ ਕਰ ਰਹੇ ਸੀਗੇ ਜੀ।
ਹਾਂ ਬਿਲਕੁਲ, ਸੋ ਜਿਵੇਂ ਖਬਰ ਮੈਂ ਕਰ ਰਿਹਾ ਸੀਗਾ ਕਿ ਸ਼ਰਧਾਲੂ ਇਸ ਇਸ ਤਰੀਕੇ ਦੀਆਂ ਗੱਲਾਂ ਆਈਆਂ ਕਿ ਉਹਨਾਂ ਦੇ ਉੱਪਰ ਇਹ ਨਾਲ ਇੱਕ ਇਹ ਬਿਲਡਿੰਗ ਸੀਗੀ, ਇਹ ਕੌਂਡੋ ਅਪਾਰਟਮੈਂਟ ਬਿਲਡਿੰਗ, ਸੋ ਉੱਥੋਂ ਉਹਨਾਂ ਦੇ ਉੱਪਰ ਕੁਝ ਜਣਿਆਂ ਵੱਲੋਂ ਆਂਡੇ ਸਿੱਟੇ ਗਏ ਨੇ। ਸੋ ਇਹਨੂੰ ਯਾਤਰਾ ਦੇ ਵਿੱਚ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ ਗਈ ਜਾਂ ਜੋ ਲੋਕ ਇਹ ਯਾਤਰਾ ਕੱਢ ਲਏ ਸੀਗੇ, ਸੋ ਉਹਨਾਂ ਨੂੰ ਡੀਮੋਰਲਾਈਜ਼ ਕਰਨ ਦੀ ਗੱਲਬਾਤ ਜਿਹੜੀ ਆ ਸਾਹਮਣੇ ਆਈ ਹੈ। ਸੋ ਇਹਨੂੰ ਲੈ ਕੇ ਜੋ ਜਗਨਨਾਥ ਦੇ ਸ਼ਰਧਾਲੂ ਨੇ, ਸੋ ਉਹਨਾਂ ਦੇ ਵਿੱਚ ਵੀ ਨਾਰਾਜ਼ਗੀ ਹੈ। ਸੋ ਹੁਣ ਪਤਾ ਲੱਗਾ ਕਿ ਜੋ ਭਾਰਤ ਸਰਕਾਰ ਹੈ, ਕਿਉਂਕਿ ਇਹ ਜ਼ਿਆਦਾਤਰ ਇਹ ਭਾਰਤੀ ਮੂਲ ਦੇ ਲੋਕ ਸਨ, ਇਹ ਭਾਰਤ ਨਾਲ ਸੰਬੰਧਿਤ ਲੋਕ ਹੀ ਇਹ ਯਾਤਰਾ ਕੱਢ ਰਹੇ ਸਨ। ਸੋ ਉਹਨਾਂ ਦੇ ਜੋ ਭਾਰਤ ਦੇ ਵਿਦੇਸ਼ ਮੰਤਰਾਲੇ ਦੇ ਜੋ ਬੁਲਾਰੇ ਨੇ ਰਣਧੀਰ ਜੈਸਵਾਲ, ਸੋ ਉਹਨਾਂ ਨੇ ਕਿਹਾ ਵੀ ਇਹ ਬਹੁਤ ਮਾੜੀ ਘਟਨਾ ਹੋਈ ਹੈ। ਕਹਿੰਦੇ ਵੀ ਇਹ
ਜੀ ਪ੍ਰਧਾਨ ਸਾਹਿਬ ਜੀ
ਕੰਮ ਕੀਤਾ, ਉਹਨਾਂ ਖਿਲਾਫ ਕਹਿੰਦੇ ਕਾਰਵਾਈ ਕੀਤੀ ਜਾਵੇ। ਦੇਖੋ ਇਹ ਹੁਣ ਕੀਤਾ ਕਿਹਨੇ ਨਹੀਂ ਕੀਤਾ, ਕਿਉਂਕਿ ਜੋ ਆਪਣਾ ਕਲਚਰ ਲਈਏ, ਭਾਰਤੀ ਲੋਕਾਂ ਦਾ ਕਲਚਰ ਦੇਖ ਲਈਏ, ਆਮ ਕਰਕੇ ਅੰਡੇ ਵਗੈਰਾ
ਜੀ
ਸ਼ਰਾਰਤ ਕੀਤੀ ਹੋਊਗੀ, ਪਰ ਇਹ ਜੋ ਵੀ ਕੁਝ ਹੋਇਆ ਇਹ ਮਾੜੀ ਗੱਲ ਹੈ। ਤਾਂ ਹੁਣ ਭਾਰਤ ਸਰਕਾਰ ਨੇ ਕਿਹਾ ਵੀ ਇਹਦੀ ਇਨਵੈਸਟੀਗੇਸ਼ਨ ਵੀ ਹੋਣੀ ਚਾਹੀਦੀ ਹੈ। ਤੇ ਬਾਕੀ ਦੇਖੋ, ਚਲੋ ਇਹੋ ਜਿਹੀਆਂ ਚੀਜ਼ਾਂ ਇਹ ਕਿਸੇ ਮੁਲਕ ਦੇ ਵਿੱਚ ਵੀ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਇਹਨਾਂ ਗੱਲਾਂ ਨਾਲ ਫਿਰ ਭਾਈਚਾਰਕ ਸਾਂਝ ਵੀ ਜਿਹੜੀ ਆ ਵਿਗੜਦੀ ਹੈ। ਸੋ ਅੰਤ ਦੇ ਵਿੱਚ ਪਿੰਦਰ ਜੀ ਗੱਲ ਜੋ ਇਹ ਮੈਰਾਥਨ ਦੌੜਾਕ ਨੇ ਇਹ ਸਰਦਾਰ ਫੌਜਾ ਸਿੰਘ ਉਹਨਾਂ ਦੀ ਗੱਲ ਕਰਦੇ ਹਾਂ।
ਜੀ
ਸੋ ਬਹੁਤ ਹੀ ਇਹ ਮੰਦਭਾਗੀ ਖਬਰ ਕੱਲ੍ਹ ਸੁਣਨ ਨੂੰ ਮਿਲੀ ਹੈ। ਸੋ ਜਿਹੜੀ ਇਹ ਖਬਰ ਸਾਨੂੰ ਅਗਰ ਨਾ ਹੀ ਸੁਣਨ ਨੂੰ ਮਿਲਦੀ ਤਾਂ ਚੰਗਾ ਸੀਗਾ, ਪਰ ਇਹ ਜੋ ਇੱਕ ਸੌ ਚੌਦਾਂ ਸਾਲਾਂ ਦੇ ਮਹਾਨ ਜੋ ਮੈਰਾਥਨ ਦੌੜਾਕ ਨੇ ਸਰਦਾਰ ਫੌਜਾ ਸਿੰਘ, ਸੋ ਇਹ ਪਤਾ ਲੱਗਾ ਵੀ ਜਲੰਧਰ ਜ਼ਿਲ੍ਹੇ 'ਚ ਜਿਹੜਾ ਇਹ ਬਿਆਸ ਪਿੰਡ ਹੈ, ਸੋ ਉੱਥੇ ਇਹ ਸੈਰ ਕਰਨ ਵਾਸਤੇ ਨਿਕਲੇ
ਜੀ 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 ਜੀ
ਦਿਓ ਕੋਈ ਸੜਕ ਕ੍ਰਾਸ ਕਰਦੇ ਸਮੇਂ ਕੋਈ ਗੱਡੀ ਫੇਟ ਮਾਰ ਗਈ, ਹਸਪਤਾਲ ਲਿਜਾਇਆ ਗਿਆ ਪਰ ਇਹਨਾਂ ਨੂੰ ਬਚਾਇਆ ਨਹੀਂ ਜਾ ਸਕਿਆ। ਸੋ ਜੋ ਗੱਡੀ ਦਾ ਚਾਲਕ ਆ ਕਹਿੰਦੇ ਵੀ ਉੱਥੇ ਰੁਕਿਆ ਨਹੀਂ, ਗੱਡੀ ਭਜਾ ਕੇ ਲੈ ਗਿਆ। ਤਾਂ ਹੁਣ ਪੁਲਿਸ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ ਤੇ ਬਹੁਤ ਮਾੜੀ ਖਬਰ ਆ ਰਹੀ ਹੈ ਕਿ ਐਡਾ ਵੱਡਾ ਮਹਾਨ ਦੌੜਾਕ ਇਸ ਤਰੀਕੇ ਨਾਲ ਉਹਦਾ ਇਹ ਸੜਕ ਹਾਦਸੇ ਵਿੱਚ ਇਸ ਦੁਨੀਆ ਤੋਂ ਚਲੇ ਜਾਣਾ। ਸੋ ਬੜਾ ਉਹਨਾਂ ਨੇ ਆਪਣੇ ਆਪ ਨੂੰ ਫਿੱਟ ਰੱਖਿਆ, ਜਿਵੇਂ ਅਸੀਂ ਮੋਟਾਪੇ ਦੀ ਵੀ
ਜੀ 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 ਇੱਕ ਸੌ ਚੌਦਾਂ, ਇੱਕ ਸੌ ਮੇਰੇ ਖਿਆਲ ਇੱਕ ਸੌ ਚੌਦਾਂ ਸਾਲ ਦੀ ਉਮਰ ਪਧਿਆਣਾ ਸਾਹਿਬ।
ਫਿੱਟ ਰੱਖਣਾ, ਦੌੜਨਾ, ਬਿਮਾਰੀਆਂ ਤੋਂ ਬਚਾ ਰੱਖਣਾ ਤਾਂ ਬਹੁਤ ਵੱਡੀ ਮਿਸਾਲ ਸੀਗੀ। ਸੋ ਬੜੀ ਦੁੱਖ ਦੀ ਗੱਲ ਹੈ ਕਿ ਇੱਕ ਲਾਪਰਵਾਹ ਇਨਸਾਨ ਨੇ ਲਾਪਰਵਾਹੀ ਦੇ ਨਾਲ ਉਹਨਾਂ ਦੀ ਜ਼ਿੰਦਗੀ ਇਸ ਢੰਗ ਨਾਲ ਲੈ ਲਈ।
ਸੋ ਅਸੀਂ ਵੀ ਔਰ ਸਾਡੀ ਸਾਰੀ ਸੀ ਸੀ ਰੇਡੀਓ ਟੀਮ ਮਹਾਨ ਐਥਲੀਟ ਫੌਜਾ ਸਿੰਘ ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹਾਂ ਜੀ। ਜੀ ਪ੍ਰਧਾਨ ਸਾਹਿਬ, ਤੇ ਬਹੁਤ ਬਹੁਤ ਧੰਨਵਾਦ, ਕੱਲੀ ਕੱਲੀ ਖਬਰ ਅਪਡੇਟ ਸਰੋਤਿਆਂ ਨਾਲ ਸਾਂਝੀ ਕੀਤੀ। ਪ੍ਰਧਾਨ ਸਾਹਿਬ ਦੇ ਨਾਲ ਕੋਈ ਵੀ ਗੱਲਬਾਤ ਕਰਨੀ ਹੋਵੇ, ਚਾਰ ਇੱਕ ਛੇ ਅੱਠ ਅੱਠ ਚਾਰ ਛਿਆਨਵੇਂ ਅਠਾਨਵੇਂ ਤੇ ਗੱਲਬਾਤ ਕੀਤੀ ਜਾ ਸਕਦੀ ਆ। ਹੁੰਦੀ ਹੈ ਕੱਲ੍ਹ ਨੂੰ ਗੱਲਬਾਤ ਪ੍ਰਧਾਨ ਸਾਹਿਬ।